ਤੁਸੀਂ ਦੇਖ ਰਹੇ ਹੋ gold medal match national game under ਪੰਦਰਾਂ weight category ਛਿਆਹਠ ਕਿਲੋਗ੍ਰਾਮ। ਰੈੱਡ ਕੋਸਟਿਊਮ ਦੇ ਵਿੱਚ ਪੂਰਵੀ ਸ਼ਰਮਾ ਤੇ ਬਲੂ ਕੋਸਟਿਊਮ ਦੇ ਵਿੱਚ ਸ਼ਰਵਰੀ ਅਤੇ ਪੂਰਵੀ ਦੇ ਸ਼ਰਵਰੀ ਬਹੁਤ ਵਧੀਆ। ਦੇਖਦੇ ਆ ਵੀ ਬੱਲੇ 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 ਬੱਲੇ, ਰੈੱਡ ਕੋਸਟਿਊਮ ਦੇ ਵਿੱਚ ਪੂਰਵੀ, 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 ਪੂਰਵੀ ਨੇ ਦੋ ਅੰਕ ਜਿਹੜੇ ਹਾਸਲ ਕਰ ਲਏ ਆ। ਰੈੱਡ ਕੋਸਟਿਊਮ ਦੇ ਵਿੱਚ ਸਾਡੀ ਪੂਰਵੀ ਸ਼ਰਮਾ, ਸਾਡੇ ਗੋਲੂ ਪਹਿਲਵਾਨ ਜੀ ਮੁੱਲਾਂਪੁਰ ਰੈਸਲਿੰਗ ਅਕੈਡਮੀ, ਉਹਨਾਂ ਦੀ ਜਿਹੜੀ ਬੇਟੀ ਹੈ ਅੰਬਿਕਾ ਸੋਨੀ ਜੀ, ਇਹਨਾਂ ਦੇ ਮਾਤਾ ਜੀ ਹੈ। ਸੋ ਬਹੁਤ ਅੱਜ ਮਾਣ ਮਹਿਸੂਸ ਕਰ ਰਹੇ ਹਾਂ ਵੀ ਬੇਟੀ weight category under ਪੰਦਰਾਂ ਦੇ ਵਿੱਚ ਜਿਹੜਾ ਗੋਲਡ ਮੈਡਲ ਮੈਚ ਲੜ ਰਹੀ ਹੈ। ਆਪਣੇ ਦੋ ਮੈਚ ਨੇ ਪਿਛਲੇ ਜਿੱਤੇ ਆ ਪੂਰਵੀ ਸ਼ਰਮਾ ਨੇ ਤੇ ਹੋਰ ਜਿਹੜੇ ਦੋ ਅੰਕ ਹਾਸਲ ਕਰ ਰਹੇ ਆ। ਲੋ ਵੀ ਡੇਂਜਰ ਪੋਜੀਸ਼ਨ ਬਣੀ ਆ, ਪਰ ਅੰਕ ਜਿਹੜੇ ਦੋ ਰੈਫਰੀ ਸਾਹਿਬਾਨਾਂ ਵੱਲੋਂ ਜਿਹੜੇ ਦਿੱਤੇ ਗਏ ਆ ਪੂਰਵੀ ਸ਼ਰਮਾ ਨੂੰ ਤੇ ਡੇਢ ਕੁ ਮਿੰਟ ਦਾ ਸਮਾਂ ਬਾਕੀ ਹੈ। ਚਾਰ ਜ਼ੀਰੋ ਦੇ ਨਾਲ ਜਿਹੜੀ ਪੂਰਵੀ ਸ਼ਰਮਾ ਅੱਗੇ ਚੱਲ ਰਹੀ ਹੈ, ਪੰਜਾਬ ਨੂੰ ਰਿਪਰੈਜ਼ੈਂਟ ਕਰ ਰਹੀ ਹੈ। ਕੌਣ ਜਿੱਤਦਾ, ਕੌਣ ਹਾਰਦਾ? ਕਿ ਪੁੱਤ ਬਣਾਉਣ ਜ਼ਮੀਨਾਂ, ਧੀਆਂ ਦੁੱਖ ਬਣਾਉਂਦੀਆਂ ਨੇ। ਲੋ ਉਧਰ ਸ਼ਰਵਰੀ ਮਹਾਰਾਸ਼ਟਰ ਨੇ ਵੀ ਕੁਸ਼ਤੀ ਦੇ ਵਿੱਚ ਆਪਣੀ ਪਕੜ ਬਣਾਈ ਹੈ ਤੇ ਦੋ ਅੰਕ ਜਿਹੜੇ ਹਾਸਲ ਕਰ ਲਏ ਹੈ। Gold medal match under ਪੰਦਰਾਂ ਛਿਆਹਠ ਕਿਲੋਗ੍ਰਾਮ weight category ਦੇ ਵਿੱਚ ਫਾਈਨਲ ਮੈਚ ਚੱਲ ਰਿਹਾ। ਤੇਤੀ ਸੈਕਿੰਡ ਦਾ ਸਮਾਂ ਬਾਕੀ ਹੈ। ਪੂਰਵੀ ਸ਼ਰਮਾ ਚਾਰ ਤੇ ਸ਼ਰਵਰੀ ਮਹਾਰਾਸ਼ਟਰ ਦੋ ਅੰਕ ਹੈ ਤੇ ਦੇਖਦੇ ਆ ਕੌਣ ਜਿੱਤਦਾ, ਕੌਣ ਹਾਰਦਾ। ਤਿੰਨ ਸੈਕਿੰਡ ਦਾ ਸਮਾਂ ਬਾਕੀ ਹੈ। ਤੁਸੀਂ ਦੇਖੋ ਚਾਰ ਦੋ, ਚਾਰ ਦੋ, ਚਾਰ ਦੋ ਤੇ ਉਧਰ ਦਾ ਵੱਜਿਆ, ਪਰ ਅੰਕ ਦੇਖਦੇ ਆ ਕਿਹਦੇ ਹਿੱਸੇ ਜਾਂਦਾ ਹੈ। ਪੂਰਵੀ ਸ਼ਰਮਾ ਚਾਰ ਤੇ ਸ਼ਰਵਰੀ ਮਹਾਰਾਸ਼ਟਰ ਦੋ ਅੰਕ ਆ ਤੇ ਉਧਰ ਇਤਰਾਜ਼ ਵੀ ਜਿਹੜਾ ਕਰ ਦਿੱਤਾ ਗਿਆ ਸ਼ਰਵਰੀ ਮਹਾਰਾਸ਼ਟਰ ਦੇ ਕੋਚ ਵੱਲੋਂ, ਚੈਲੰਜ ਕੀਤਾ ਗਿਆ ਹੈ। ਸੋ ਦੇਖਾਂਗੇ ਅੰਕ ਕਿਹਦੇ ਹਿੱਸੇ ਜਾਂਦਾ। ਸ਼ਰਵਰੀ ਦੇਖ ਵੀ ਰਹੀ ਹੈ।
Lost only one point.
ਪਰ ਸਾਹਮਣੇ ਤੁਸੀਂ ਦੇਖਾਂਗੇ ਵੀ ਜਿਹੜਾ ਚੈਲੰਜ ਲੋਸਟ ਹੋ ਚੁੱਕਿਆ ਤੇ ਪੂਰਵੀ ਸ਼ਰਮਾ ਨੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਹੈ ਅਤੇ ਅੰਡਰ ਪੰਦਰਾਂ ਛਿਆਹਠ ਕਿਲੋਗ੍ਰਾਮ weight category ਦੇ ਵਿੱਚ ਗੋਲਡ ਮੈਡਲ ਜਿਹੜਾ ਹਾਸਲ ਕਰ ਲਿਆ। ਦੂਜੀ ਰੈਸਲਰ ਥੋੜੀ ਜਿਹੀ ਨਿਰਾਸ਼ ਲੱਗਦੀ ਹੈ ਕਿਉਂਕਿ ਮੌਕਾ ਸੀ, ਪਰ ਮੌਕੇ ਦਾ ਪੂਰਾ ਫਾਇਦਾ ਪੂਰਵੀ ਸ਼ਰਮਾ ਨੇ ਉਠਾਇਆ। ਬਹੁਤ ਬਹੁਤ ਮੁਬਾਰਕਾਂ ਗੋਲੂ ਭਲਵਾਨ ਜੀ ਮੁੱਲਾਂਪੁਰ, ਅੰਬਿਕਾ ਸੋਨੀ ਜੀ, ਸਾਰੇ ਸ਼ਰਮਾ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਮੁੱਲਾਂਪੁਰ ਰੈਸਲਿੰਗ ਅਕੈਡਮੀ ਅਖਾੜੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਪੱਧਰ ਤੇ ਆਪਾਂ ਹੋਰ ਗੇਮਾਂ ਜਿਹੜੀ ਪੂਰਵੀ ਸ਼ਰਮਾ ਦੀ ਦੇਖਾਂਗੇ। ਸਾਰੇ ਵੀਡੀਓ ਸ਼ੇਅਰ ਕਰਦੇ, ਬਹੁਤ ਬਹੁਤ ਮੁਬਾਰਕਾਂ ਜੀ ਸਾਰੇ ਪਰਿਵਾਰ ਨੂੰ।